ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਨੂੰ ਝਟਕਾ ਲੱਗਿਆ ਹੈ। ਅਕਾਲੀ ਦਲ ਯੂਥ ਵਿੰਗ ਆਗੂ ਹਰਸੁਖਇੰਦਰ ਸਿੰਘ ਬੱਬੀ ਅਕਾਲੀ ਦਲ ਟਕਸਾਲੀ ਵਿੱਚ ਸ਼ਾਮਲ ਹੋ ਗਏ ਨੇ, ਜਿਸ ਦਾ ਐਲਾਨ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਟਕਸਾਲੀਆਂ ਵੱਲੋਂ ਕੀਤੀ ਗਈ ਕਾਨਫਰੰਸ ਦੌਰਾਨ ਕੀਤਾ ਗਿਆ ਹੈ।
ਔਰ ਇਕੱਠ ਕਰਨ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਉੱਥੇ ਸੀ ਔਰ ਉਹ ਜਿਹੜਾ ਮਜੀਠਾ ਉਹ ਵੀ ਉੱਥੇ ਸੀ, ਵਲਟੋਹਾ ਐਮਐਲਏ ਸਾਹਿਬ ਜਿਹੜੇ ਪੁਰਾਣੇ ਨੇ ਉਹ ਵੀ ਉੱਥੇ ਸੀ, ਹਰਮੀਤ ਸਿੰਘ, ਹੋਰ ਵੀ ਲੀਡਰ ਸਾਹਿਬਾਨ ਸਾਰੇ ਉੱਥੇ ਸੀ। ਬੀਬੀ ਜਗੀਰ ਕੌਰ ਦੀ ਹਾਜ਼ਰੀ ਦੇ ਵਿੱਚ ਉੱਥੇ ਸਾਰੇ ਖੁੱਲ੍ਹੇਆਮ ਸ਼ਰਾਬ, ਉੱਥੇ ਉਹਨਾਂ ਦੀ ਹਾਜ਼ਰੀ ਔਰ ਵੀਡੀਓ 'ਚ ਸਭ ਕੁਝ ਸਪਸ਼ਟ ਦਿਖਦਾ ਕਿ ਇਹੋ ਜਿਹੇ ਇਹ ਕਾਰਨਾਮੇ ਜਿਹੜੇ ਆ ਇਹ ਕਰਨ ਲੱਗ ਪਏ ਨੇ। ਮੈਂ ਸਮਝਦਾ ਅੱਤ ਤੇ ਤੱਤ ਦਾ ਹਮੇਸ਼ਾ viral ਦਾ, ਗੁਰੂ ਦੇ ਘਰ ਦੇਰ ਆ, ਹਨੇਰ ਨਹੀਂ। ਇਹਨਾਂ ਨੇ ਜੋ ਤੂਫਾਨ ਮਚਾਇਆ, ਜੋ ਕੁਫਰ ਮਚਾਇਆ, ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਵਾ, ਜਿਸ ਤਰ੍ਹਾਂ ਸਿੱਖੀ ਦਾ ਘਾਣ ਕੀਤਾ ਵਾ, ਜੋ ਰੇਤਾ, ਬਜਰੀ, ਲੇਕੜ, ਸੁੱਕੜ, ਜੋ ਸਭ ਕੁਝ ਹਾਹਾਕਾਰ punjab ਦੇ ਵਿੱਚ ਲੁੱਟ ਖਸੁੱਟ ਦੀਆਂ ਗੱਲਾਂ ਸਾਰੀਆਂ ਪਾਉਂਦੀਆਂ ਰਹੀਆਂ। ਆਹ ਡਰੱਗ ਦੀ ਗੱਲ ਕਰ ਲਈਏ ਤੇ ਚਿੱਟੇ ਦੀ ਗੱਲ ਕਰ ਲਈਏ, ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬਾਹਾਂ ਉੱਚੀਆਂ ਕਰ ਕਰਕੇ ਇਹ ਗੱਲਾਂ ਕਰਦੇ ਨੇ, ਇਹਨਾਂ ਨੇ ਸਾਰਾ ਬੇੜਾ ਗਰਕ ਕੀਤਾ, ਇਹਨਾਂ ਨੇ ਇਹ ਆਦਤਾਂ ਲੋਕਾਂ ਨੂੰ ਪਾਈਆਂ, ਇਹਨਾਂ ਨੇ ਇਹ ਸਭ ਕੁਝ ਜਿਹੜਾ। ਸੋ ਇਸ ਵਾਸਤੇ ਅੱਜ ਇਹੋ ਜਿਹੇ ਨੌਜਵਾਨ ਜਿਹੜੇ ਸਾਡੇ ਵਿੱਚ ਸ਼ਾਮਲ ਹੋਏ ਆ, ਇਹ ਵੱਡਾ ਆਪਣਾ ਇਕੱਠ ਤਾਂ ਫੇਰ ਕਰਨਗੇ, ਕਿਉਂਕਿ ਅੱਜ ਛੇਤੀ ਛੇਤੀ ਦੇ ਵਿੱਚ ਹੀ ਕਈ ਵਾਰ ਹੁੰਦਾ ਤੇ ਬਾਅਦ ਕਰਨਗੇ ਇਕੱਠ, ਲੇਕਿਨ ਅੱਜ ਇਹ ਆਪਣੇ ਸਾਹਮਣੇ ਆਏ ਨੇ। ਸਾਨੂੰ ਪੂਰੀ ਆਸ ਹੈ ਕਿ ਜੋ ਇਹ ਬੇਨਿਯਮੀਆਂ ਨੇ, ਇਹਨਾਂ ਨੂੰ ਵੀ ਦੂਰ ਕਰਨਾ, ਜੋ punjab ਦੇ ਹਾਲਾਤ ਨੇ, ਇਹਨਾਂ ਨੂੰ ਵੀ ਆਪਣਾ ਸੁਧਾਰਨਾ। ਆਹ ਡਰੱਗ ਦਾ ਮਾਮਲਾ ਵਾ।
ਦੱਸ ਦਈਏ ਕਿ ਬੱਬੀ ਬਾਦਲ ਪਿਛਲੇ 15 ਸਾਲ ਤੋਂ ਅਕਾਲੀ ਦਲ ਯੂਥ ਵਿੰਗ ਵਿੱਚ ਸਰਗਰਮ ਸੀ ਤੇ ਹੁਣ ਬੱਬੀ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਯੂਥ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਇਹ ਐਲਾਨ ਪਾਰਟੀ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਕੀਤਾ ਹੈ। Bureau report, D5 channel Punjabi.